ਹੈਲੋ ਗਾਇਜ਼, ਅੱਜ ਅਸੀਂ ਆਪ ਜੀ ਨੂੰ ਨਵੇਂ ਸਾਲ ਦੇ ਵਿੱਚ, ਇਹ ਨਵਾਂ ਸਾਲ 2026 ਦੇ ਵਿੱਚ ਲੈ ਕੇ ਚੱਲਦੇ ਹਾਂ ਬਾਬਾ ਬਣੇ ਸ਼ਾਹ ਜੀ ਹੁਸ਼ਿਆਰਪੁਰ 'ਚ, ਜੋ ਕਿ ਬਹੁਤ ਹੀ ਪ੍ਰਸਿੱਧ ਹਨ, ਸਭ ਦੀਆਂ ਮੁਰਾਦਾਂ ਪੂਰੀਆਂ ਕਰਦੇ ਹਨ ਬਾਬਾ ਬਣੇ ਸ਼ਾਹ ਜੀ। ਅੱਜ ਆਪ ਜੀ ਨੂੰ ਬਾਬਾ ਬਣੇ ਸ਼ਾਹ ਜੀ ਦਰਬਾਰ 'ਚ ਲੈ ਕੇ ਚੱਲਦੇ ਹਾਂ। ਬਾਬਾ ਬਣੇ ਸ਼ਾਹ ਜੀ ਸਭ ਦੀਆਂ ਮੁਰਾਦਾਂ ਪੂਰੀਆਂ ਕਰਦੇ ਹਨ। ਇੱਥੇ ਅੱਜ ਨਵੇਂ ਸਾਲ ਦੇ ਵਿੱਚ ਮੇਲਾ ਲੱਗਿਆ ਹੋਇਆ ਹੈ। ਤਾਂ ਆਓ ਆਪਾਂ ਚੱਲਦੇ ਹਾਂ ਬਾਬਾ ਬਣੇ ਸ਼ਾਹ ਦੇ ਦਰਬਾਰ ਵਿੱਚ ਤੇ ਬਾਬਾ ਜੀ ਦੇ ਦਰਸ਼ਨ ਕਰਦੇ ਹਾਂ ਇੱਥੇ ਬਣੇ ਸ਼ਾਹ ਜੀ ਦੇ, ਤੇ ਨਾਲੇ ਸੁਣਦੇ ਹਾਂ ਇੱਥੇ ਦੇ ਗੁਣਗਾਨ। ਬਾਬਾ ਬਣੇ ਸ਼ਾਹ, ਪੁਰ ਹੀਰਾ, ਹੁਸ਼ਿਆਰਪੁਰ।
ਤੇ ਨਾ ਪਾਇਓ ਮੇਰਾ।
ਅੱਛਾ ਜੀ। ਜੋ ਵੀ ਇਹ ਮੇਰੀ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ, ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਜੋ ਆਪ ਜੀ ਨੂੰ ਇੱਦਾਂ ਦੀ ਮੇਰੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਇਸ ਵੇਲੇ ਅਸੀਂ ਬਾਬਾ ਬਣੇ ਸ਼ਾਹ ਦੇ ਦਰਬਾਰ 'ਚ ਪਹੁੰਚ ਚੁੱਕੇ ਹਾਂ। ਅਸੀਂ ਸੁਣਦੇ ਬਾਬਾ ਜੀ ਦੇ ਗੁਣਗਾਨ।
ਤੇਰੇ ਨਾਵੇਂ, ਤੇਰੇ ਨਾਵੇਂ, ਤੇਰੇ ਨਾਵੇਂ, ਤੇਰੇ ਨਾਵੇਂ, ਤੇਰੇ ਨਾਵੇਂ, ਮੇਰੇ ਸਾਈਆਂ ਵੇ, ਵੇ ਹਾਲੀ ਵੇ, ਵੇ ਵਾਲੀ। ਤੇਰੇ ਨਾਵੇਂ ਲੱਗ ਗਈਆਂ ਏ, ਲੱਗ ਗਈਆਂ ਏ ਸਾਵਾਂ ਮੇਰੀਆਂ। ਲੱਗ ਗਈਆਂ ਤੇਰੇ ਲੱਗ ਗਈਆਂ ਇੱਕ ਕਮਲੀ ਵਾਲਿਆ ਸੋਹਣਿਆ, ਤੇਰੀਆਂ ਲੱਗ ਗਈਆਂ ਸਾਵਾਂ ਮੇਰੀਆਂ। ਕਮਲੀ ਵਾਲਿਆ ਸੋਹਣਿਆ, ਤਾਂਘਾਂ ਤੇਰੀਆਂ, ਤਾਂਘਾਂ ਤੇਰੀਆਂ, ਤਾਂਘਾਂ ਤੇਰੀਆਂ, ਤਾਂਘਾਂ ਤੇਰੀਆਂ, ਤਾਂਘਾਂ ਤੇਰੀਆਂ, ਤਾਂਘਾਂ ਤੇਰੀਆਂ। ਉਹ ਵੇਖੋ ਮਦੀਨੇ ਨੂੰ ਜਾਂਦੇ ਲੋਕੀ, ਮਦੀਨੇ ਵਾਲੇ ਵੇ ਵਾਲੀਆ, ਉਹ ਵੇਖੋ ਮਦੀਨੇ ਨੂੰ ਜਾਂਦੇ ਲੋਕੀ, ਜਾਂਦੇ ਨੇ ਲੋਕੀ, ਵੇਖੋ ਜਾਂਦੇ ਨੇ ਲੋਕੀ, ਵੇਖੋ ਜਾਂਦੇ ਨੇ ਲੋਕੀ, ਵੇਖੋ ਜਾਂਦੇ ਨੇ ਲੋਕੀ। ਹਾਂ, ਰਾਜਾ ਸੋਹਣਿਆ, ਵੇ ਰਾਜਾ ਸੋਹਣਿਆ ਮਦੀਨੇ ਵੱਲ ਜਾ ਕੇ, ਰਾਜਾ ਸੋਹਣਿਆ ਮਦੀਨੇ ਵੱਲ ਜਾ ਕੇ, ਸੋਹਣਿਆ ਮਦੀਨੇ ਵੱਲ ਜਾ ਕੇ, ਮੇਰਾ ਵੀ ਸਲਾਮ ਆ। ਸੋਹਣਿਆ ਮਦੀਨੇ ਵੱਲ ਜਾ ਕੇ, ਮੇਰਾ ਵੀ ਸਲਾਮ ਆ। ਸਲਾਮ, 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 ਸਲਾਮ। ਰਾਜਾ ਸੋਹਣਿਆ ਮਦੀਨੇ ਵੱਲ ਜਾ ਕੇ, ਮੇਰਾ ਵੀ ਸਲਾਮ ਆ। ਸੋਹਣਿਆ ਮਦੀਨੇ ਵੱਲ ਜਾ ਕੇ, ਸੋਹਣਿਆ ਮਦੀਨੇ।
ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਵੇਗਾ ਜੀ। ਜੀ ਆਇਆਂ ਨੂੰ। ਆਓ ਜੀ ਸ਼ਿਵਮ ਜੀ, ਆਓ ਜੀ, ਆਓ ਜੀ। ਸਾਡੇ ਭੈਣ ਜੀ ਬੀਨਾ ਠਾਕੁਰ।
ਆਈਆਂ ਹੋਈਆਂ ਸੰਗਤਾਂ ਵਾਸਤੇ ਲੰਗਰ ਵੀ ਵਰਤਾਇਆ ਗਿਆ। ਲੰਗਰ ਦੀ ਖਾਸ ਵਿਵਸਥਾ ਸੰਗਤਾਂ ਵਾਸਤੇ ਬਾਬਾ ਬਣੇ ਸ਼ਾਹ ਦੇ ਦਰਬਾਰ ਵਿੱਚ। ਤੇ ਹੁਣ ਅਸੀਂ ਆਪ ਜੀ ਨੂੰ ਜੋ ਬਾਬਾ ਜੀ ਦਾ ਦਰਬਾਰ ਹੈ, ਉਹ ਦਰਸ਼ਨ ਕਰਵਾਉਂਦੇ ਹਾਂ ਬਾਬਾ ਜੀ ਦੇ। ਬਾਬਾ ਬਣੇ ਸ਼ਾਹ ਜੀ, ਪੁਰ ਹੀਰਾ ਹੁਸ਼ਿਆਰਪੁਰ, ਸਭ ਦੀਆਂ ਮੁਰਾਦਾਂ ਪੂਰੀਆਂ ਕਰਦੇ ਹਨ ਬਾਬਾ ਬਣੇ ਸ਼ਾਹ ਜੀ। ਕਾਫੀ ਇੱਥੇ ਅੱਜ ਰਸ਼ ਹੈ ਨਵੇਂ ਸਾਲ ਦੇ ਵਿੱਚ, ਨਵੇਂ ਸਾਲ ਯਾਨੀ ਕਿ 2026 ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਹਨ। ਆਓ ਅਸੀਂ ਚੱਲਦੇ ਦਰਬਾਰ ਦੇ ਅੰਦਰ ਤੇ ਬਾਬਾ ਜੀ ਦੇ ਹੁਣ ਦਰਸ਼ਨ ਕਰਦੇ ਹਾਂ। ਆਪਣੀਆਂ ਮੁਰਾਦਾਂ ਪੂਰੀਆਂ ਕਰਵਾਉਂਦੇ ਬਾਬਾ ਜੀ ਕੋਲੋਂ।
ਸਰਕਾਰ ਦੇ ਨਾਂ ਤੇ ਤਾੜੀ ਹੋਣੀ ਚਾਹੀਦੀ ਹੈ।
ਜੈ ਬਾਬਾ ਬਣੇ ਸ਼ਾਹ ਜੀ, ਦਰਸ਼ਨ ਕਰੋ ਜੀ।
ਗੱਲ ਕੁਛ ਨਹੀਂ ਗਿਆ, ਨਹੀਂ ਤੇ ਅਸੀਂ ਫ੍ਰੀ ਹੁੰਦੇ ਤੇ ਅਸੀਂ ਭਲਾ ਘੰਟਾ ਹੋਰ ਲੇਟ ਲੱਗ ਜਾਂਦਾ, ਸਾਨੂੰ ਕੋਈ ਫਰਕ ਨਹੀਂ ਪੈਣਾ ਸੀ, ਕਿਉਂਕਿ ਦਰਬਾਰ ਤਾਂ ਹੁੰਦਾ ਹੀ ਹੈ। ਤੇ ਜਦੋਂ ਅੱਗੇ ਟਾਈਮ ਦੀ ਸੈਟਿੰਗ ਹੋਈ ਹੋਵੇ, ਆਰਟਿਸਟ ਦੀ ਮਜਬੂਰੀ ਬਣ ਜਾਂਦੀ ਇਸ ਕਰਕੇ।